ਇੱਕ ਬੰਦਗੀ ਵਾਲੀ ਰੂਹ ਸੰਤ ਦੇ ਕੋਲ ਇੱਕ ਸੱਜਣ ਰੋਜ਼ ਆਇਆ ਕਰੇ ਤੇ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਮਹਾਂਪੁਰਖਾਂ ਦੀ ਸੰਗਤ ਕਰਦਾ ਸੀ। ਇੱਕ ਦਿਨ ਸੰਤਾਂ ਨੂੰ ਕਹਿੰਦਾ, ਮਹਾਂਪੁਰਸ਼ੋ, ਗਰੀਬੀ ਦਾਵਾ ਬੜਾ ਵਾ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਾਇਆ ਦਾ ਪ੍ਰਬੰਧ ਜੇ ਤੁਸੀਂ ਕਰ ਸਕੋ ਜਾਂ ਤੁਹਾਡੀ ਕਿਰਪਾ ਦੇ ਨਾਲ ਹੋ ਜਾਵੇ ਤੇ ਬਹੁਤ ਕਿਰਪਾ ਹੋਏਗੀ। ਕੋਈ ਮਹਾਂਪੁਰਖ ਸੀ, ਬੰਦਗੀ ਵਾਲੀ ਰੂਹ। ਇੱਕ ਬੰਦਗੀ ਵਾਲੀ ਰੂਹ ਨਾਮ ਜਪਣ ਵਾਲੇ ਸੰਤ ਮਹਾਂਪੁਰਸ਼ਾਂ ਦੇ ਕੋਲ ਕੋਈ ਸੱਜਣ ਰੋਜ਼ ਆਇਆ ਕਰਦਾ ਸੀ। ਇੱਕ ਦਿਨ ਸੰਤਾਂ ਨੂੰ ਕਹਿੰਦਾ, ਮਹਾਂਪੁਰਸ਼ੋ, ਮੈਂ ਤੁਹਾਡੇ ਕੋਲ ਰੋਜ਼ ਆਉਣਾ ਹਾਂ, ਬੜੀ ਸ਼ਰਧਾ ਦੇ ਨਾਲ ਸੰਗਤ ਕਰਦਾ ਹਾਂ, ਪਰ ਗਰੀਬੀ ਦੂਰ ਨਹੀਂ ਹੁੰਦੀ ਪਈ, ਮਾਇਆ ਨਹੀਂ ਆਉਂਦੀ। ਤਾਂ ਸੰਤ ਕਹਿੰਦੇ, ਮਾਇਆ ਦੀ ਇੱਛਾ ਮਨ ਦੇ ਵਿੱਚ? ਕਹਿੰਦਾ ਜੀ ਹਾਂਜੀ, ਮਾਇਆ ਦੀ ਆਸਾ ਇੱਛਾ ਵਾ ਮਨ ਦੇ ਵਿੱਚ। ਸੰਤਾਂ ਨੇ ਚਾਰ ਮੋਮਬੱਤੀਆਂ ਦਿੱਤੀਆਂ, ਕਹਿੰਦੇ ਇੱਕ ਮੋਮਬੱਤੀ ਜਗਾ ਕੇ ਚੜ੍ਹਦੇ ਵਾਲੇ ਪਾਸੇ ਨੂੰ ਚਲਾ ਜਾਈਂ, ਜਿੱਥੇ ਬੁਝ ਜਾਏ ਟੋਆ ਪੁੱਟ ਕੇ ਦੇਖੀਂ, ਉੱਥੋਂ ਤੈਨੂੰ ਮਾਇਆ ਮਿਲ ਜੂਗੀ। ਜੇ ਇੱਥੇ ਵੀ ਤ੍ਰਿਪਤ ਨਾ ਹੋਵੇ ਤੇ ਫਿਰ ਲਹਿੰਦੇ ਵਾਲੇ ਪਾਸੇ ਚਲਾ ਜਾਈਂ, ਉੱਥੇ ਟੋਆ ਪੁੱਟ ਕਰਕੇ ਦੇਖੀਂ, ਜਿੱਥੇ ਮੋਮਬੱਤੀ ਬੁਝ ਜਾਏ ਤੇ ਫਿਰ ਉੱਥੇ ਤੈਨੂੰ ਮਾਇਆ ਮਿਲ ਜਾਊਗੀ। ਜੇ ਉੱਥੇ ਵੀ ਤ੍ਰਿਪਤ ਨਾ ਹੋਵੇ, ਫਿਰ ਪਹਾੜਾਂ ਵਾਲੇ ਪਾਸੇ ਤੀਸਰੀ ਮੋਮਬੱਤੀ ਲੈ ਕੇ ਚਲਾ ਜਾਈਂ, ਜਿੱਥੇ ਬੁਝ ਜਾਏ ਉੱਥੇ ਜਾ ਕੇ ਟੋਆ ਪੁੱਟੀਂ, ਉੱਥੋਂ ਮਾਇਆ ਮਿਲੂਗੀ। ਪਰ ਇੱਕ ਗੱਲ ਚੇਤੇ ਰੱਖੀਂ, ਦੱਖਣ ਵਾਲੇ ਪਾਸੇ ਨਾ ਜਾਈਂ, ਜੇ ਉੱਥੇ ਗਿਆ ਤੇ ਤੇਰੀ ਹਾਨੀ ਹੋਊਗੀ। ਇਹ ਘਰੇ ਆਇਆ, ਚੜ੍ਹਦੇ ਵਾਲੇ ਪਾਸੇ ਗਿਆ, ਜਿੱਥੇ ਮੋਮਬੱਤੀ ਬੁਝੀ, ਖੱਡਾ ਪੁੱਟਿਆ, ਥੱਲੋਂ ਮਾਇਆ ਦਾ ਘੜਾ ਨਿਕਲਿਆ। ਮਨ ਦੇ ਵਿੱਚ ਹੋਰ ਆਸਾ ਜਾਗੀ, ਲਹਿੰਦੇ ਵਾਲੇ ਪਾਸੇ ਚਲਾ ਗਿਆ, ਉੱਤਰ ਵਾਲੇ ਪਾਸੇ, ਪਹਾੜਾਂ ਵਾਲੇ ਪਾਸੇ ਚਲਾ ਗਿਆ, ਉੱਥੇ ਹੀਰੇ ਮੋਤੀ ਮਿਲੇ। ਮਨ ਦੇ ਵਿੱਚ ਆਸਾ ਸੀ ਤੇ ਆਸਾ ਕਦੇ ਬੁਝਦੀ ਨਹੀਂ ਆ। ਤੋ ਮਨ ਦੇ ਵਿੱਚ ਸੋਚਿਆ ਕਿ ਜੇ ਮੈਂ ਚੌਥੇ ਪਾਸੇ ਚਲਾ ਜਾਵਾਂ, ਕੀ ਪਤਾ ਉੱਥੇ ਕਿੱਡਾ ਕੁ ਵੱਡਾ ਖਜ਼ਾਨਾ ਹੋਊਗਾ ਜਿਹੜਾ ਸੰਤਾਂ ਨੇ ਮੈਨੂੰ ਰੋਕਿਆ ਵਾ, ਪਰ ਮੈਂ ਜਾ ਕੇ ਤਾਂ ਦੇਖਾਂ। ਜਦੋਂ ਚੌਥੇ ਪਾਸੇ ਗਿਆ, ਟੋਆ ਪੁੱਟਿਆ ਤੇ ਥੱਲੇ ਬਹੁਤ ਵੱਡਾ ਖੱਡਾ ਸੀ।
ਉਹ ਖੱਡੇ ਦੇ ਵਿੱਚ ਜਦੋਂ ਉਤਰਿਆ ਤੇ ਉਸ ਖੱਡੇ ਦੇ ਥੱਲੇ ਇੱਕ ਮੰਦਰ ਮਕਾਨ ਬਣਿਆ ਹੋਇਆ ਸੀ। ਉਸ ਮਕਾਨ ਦੇ ਵਿੱਚ ਕੋਈ ਸੱਜਣ ਚੱਕੀ ਪੀਹ ਰਿਹਾ ਸੀ। ਜਦੋਂ ਉਹਦੇ ਕੋਲ ਗਿਆ, ਉਹਨੇ ਚੱਕੀ ਦਾ ਹੱਥਾ ਇਸ ਸੱਜਣ ਨੂੰ ਫੜਾਇਆ। ਉਹਨੂੰ ਕਹਿੰਦਾ, ਆ ਚੱਕੀ ਦਾ ਹੱਥਾ ਫੜ। ਇਹਦੇ ਮਨ ਦੇ ਵਿੱਚ ਸੀ ਕਿ ਸ਼ਾਇਦ ਕੋਈ ਹੀਰੇ ਮੋਤੀ ਲੈ ਕੇ ਆਊਗਾ। ਜਦੋਂ ਉੱਠ ਕੇ ਚੱਲਿਆ ਤਾਂ ਉਹ ਜਿਹਨੇ ਟੋਆ ਪੁੱਟ ਕੇ ਥੱਲੇ ਗਿਆ ਸੀ, ਉਹ ਕਹਿੰਦਾ, ਕਿੱਥੇ ਚੱਲਿਆ ਤੂੰ? ਕਹਿੰਦਾ, ਜੀ ਜਿਵੇਂ ਤੂੰ ਇੱਥੇ ਆਇਆ ਵਾਂ, ਇਸੇ ਤਰ੍ਹਾਂ ਮੈਂ ਇੱਥੇ ਮਾਇਆ ਦਾ ਬੱਝਾ ਹੋਇਆ, ਆਸਾ ਦਾ ਬੱਝਾ ਹੋਇਆ ਦੌੜ ਕਰਕੇ ਆਇਆ ਵਾਂ ਤੇ ਮੈਂ ਚੱਲਿਆ ਵਾਂ। ਹੁਣ ਤੂੰ ਇਸ ਚੱਕੀ ਨੂੰ ਗੇੜ, ਹੋਰ ਕੋਈ ਆਊਗਾ ਉਹ ਤੈਨੂੰ ਛੱਡ ਦੇਗਾ। ਤੋ ਇਸੇ ਤਰੀਕੇ ਦੇ ਨਾਲ ਕਹਿੰਦੇ ਬੰਦਾ ਚਾਰੇ ਦਿਸ਼ਾਵਾਂ ਦੇ ਵਿੱਚ ਦੌੜਦਾ ਵਾ, ਭੱਜਾ ਫਿਰਦਾ ਵਾ। ਤੋ 84 ਲੱਖ ਜੂਨਾਂ ਦਾ ਜਿਹੜਾ ਚੱਕੀ ਦਾ ਚੱਕਰ ਆ, ਉਹਦਾ ਗੇੜਾ ਫਿਰ ਬੰਦੇ ਦੇ ਹੱਥ ਵਿੱਚ ਆ ਜਾਂਦਾ ਵਾ। ਕਿਤੇ ਕੀਟ ਪਤੰਗਾ ਬਣ ਕੇ, ਕਿਤੇ ਕੁਝ ਬਣ ਕੇ ਭਟਕਦਾ ਫਿਰਦਾ ਵਾ। ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਬਚਨ ਹਨ ਗਰੀਬ ਨਵਾਜ ਮਹਾਰਾਜ ਸਾਹਿਬ ਜੀ ਦੇ, ਸਹਿਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈ। ਤਾਂ ਕਹਿੰਦੇ ਮਾਇਆ ਦੇ ਪਿੱਛੇ ਦੌੜਿਆ ਫਿਰਦਾ ਵਾ ਬੰਦਾ ਹਰ ਵੇਲੇ, ਹਰ ਵਕਤ। ਅਰਦਾਸ ਕਰਿਆ ਕਰੋ ਕਿ ਮਹਾਰਾਜ ਸਤ ਸੰਤੋਖ ਦਇਆ ਧਰਮ ਦੀ ਕਮਾਈ ਪ੍ਰਾਪਤ ਹੋ ਜਾਏ ਤੇ ਦੁਨਿਆਵੀ ਆਸਾ ਤੇ ਕਦੇ ਮੁੱਕਦੀ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।